ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਅਸੀਂ ਜਾਣਾ ਆ ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਦੇ ਉੱਤੇ। ਸੋ ਸਵੇਰੇ ਸਵੇਰੇ ਪਹਿਲਾਂ ਆਪਾਂ ਕਰਾਉਣੀ ਸੀ ਗੱਡੀ ਵਾਸ਼, ਤਾਂ ਗੱਡੀ ਵਾਸ਼ ਕਰਾਉਣ ਵਾਸਤੇ ਆਪਾਂ ਆਏ ਆ। ਸੋ ਬੜੀ ਸਹੀ ਤਰੀਕੇ ਨਾਲ ਇਹਨਾਂ ਵੀਰਾਂ ਨੇ ਸਾਡੇ ਗੱਡੀ ਵਾਸ਼ ਕੀਤੀ ਆ। ਸੋ ਇਹ ਇੱਥੇ ਜਿਹੜੇ ਵੀਰ ਆ ਉਹ ਰਹਿੰਦੇ ਆ। ਸੋ ਆ ਇਹਨਾਂ ਨੂੰ ਤੁਸੀਂ ਘਰ ਵੇਖ ਸਕਦੇ ਹੋ। ਸੋ ਇਹਨਾਂ ਨੇ ਗੱਡੀ ਵਾਸ਼ ਕੀਤੀ, ਗੱਡੀ ਵਾਸ਼ ਕਰ ਰਹੇ ਆ। ਸੋ ਨਾਲ ਨਾਲ ਆਪਾਂ ਗੱਲ ਕਰਦੇ ਆ, ਸਾਰੀ ਆਪਾਂ ਨੂੰ ਦੱਸਾਂਗੇ ਤੁਹਾਨੂੰ ਕਿ ਕੀ ਆਪਣਾ ਖਰਚਾ ਆਉਂਦਾ ਆ ਤੇ ਕੀ ਸਾਰੀ ਗੱਲਬਾਤ ਆ, ਕਿੰਨੇ ਦਿਨਾਂ 'ਚ ਪਹੁੰਚਦੇ ਆ ਆਪਾਂ, ਕਿੰਨਾ ਟਾਈਮ ਲੱਗਦਾ ਆ, ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਜਾਂ ਕਿਹੜਾ ਕਿਹੜਾ ਸਮਾਨ ਆਪਾਂ ਲੈ ਕੇ ਜਾਣਾ ਆ। ਆਪਾਂ ਆ ਕੇ ਗੱਡੀ ਵਾਸ਼ ਕਰਾ ਕੇ ਗੱਡੀ 'ਚ ਰੱਖਿਆ ਸਮਾਨ। ਸੋ ਗੱਡੀ 'ਚ ਆਪਾਂ ਸਾਰਾ ਸਮਾਨ ਰੱਖ ਲਿਆ ਆ। ਪਾਣੀ ਦਾ ਕੈਂਪ ਜ਼ਰੂਰੀ ਸੀ ਤੇ ਨੀਚੇ ਆ ਬਕਸ ਦੇ ਵਿੱਚ ਦਵਾਈਆਂ ਸਾਰੀਆਂ, ਕੋਈ ਵੀ ਕਿਸੇ ਤਰ੍ਹਾਂ ਦੀ ਮੈਡੀਸਨ ਵਗੈਰਾ ਦੀ ਜ਼ਰੂਰਤ ਹੋਵੇ ਉਹ ਸਾਰਾ ਹੋ ਗਿਆ ਆ। ਤੇ ਚੱਪਲਾਂ ਵਗੈਰਾ ਵੀ ਨਾਲ ਲੈ ਕੇ ਜਾਣੀ ਜ਼ਰੂਰੀ ਆ। ਸੋ ਬੈਗ ਰੱਖ ਲਿਆ ਆਪਾਂ ਤੇ ਆਪਾਂ ਅੱਜ ਜਾਣਾ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਬਲੌਗ ਨੂੰ ਪੂਰਾ ਵੇਖਿਓ, ਬਣੇ ਰਹੋ ਸਾਰੇ ਸਾਡੇ ਨਾਲ। ਸੋ ਪਹਿਲਾਂ ਮੈਨੂੰ ਕਾਫੀ ਮੇਰੇ ਮਿੱਤਰਾਂ ਦੋਸਤਾਂ ਨੇ ਹਾਂ ਕੀਤੀ ਸੀ, ਪਰ ਉਮੀਦ ਰਹੀ ਵੀ ਜਾਣਗੇ, ਪਰ ਟਾਈਮ ਤੇ ਆ ਕੇ ਕੁਛ ਕੁ ਜਿਹੜੇ ਦੋਸਤ ਸੀ ਭਾਈ ਉਹ ਜਵਾਬ ਦੇ ਗਏ ਆ ਸਾਨੂੰ। ਤਾਂ ਅਸੀਂ ਫਿਰ ਆ ਬੈਠੇ ਸਾਹਮਣੇ, ਸਾਨੂੰ ਜਵਾਬ ਦੇ ਗਏ ਆ ਦੋਨੇ। ਤੇ ਇਹਦਾ ਨਾਮ ਮੰਤਰੀ ਰੱਖਿਆ ਸੀ ਅਸੀਂ, ਪਰ ਮੰਤਰੀ ਸਾਨੂੰ ਜਵਾਬ ਦੇ ਗਿਆ ਆ। ਸੋ ਅਸੀਂ ਬੜਾ ਕਿਹਾ ਵੀ ਚੱਲ ਭਾਈ, ਪਰ ਗਿਆ ਨਹੀਂ। ਇੰਨੀ ਵਾਰ ਅਸੀਂ ਕਿਸੇ ਨੂੰ ਕਹਿੰਦੇ ਨਹੀਂ ਹੁੰਦੇ। ਸੋ ਫਿਰ ਆਹ ਵੀਰ ਹੋਰੀ ਸਾਡੇ ਨਾਲ ਚੱਲੇ ਆ, ਮਾਨ ਸਾਹਿਬ, ਚੰਨਾ ਸਾਹਿਬ ਜੀ ਸਾਡੇ ਤੇ ਸਾਡੇ ਪਰਮਪ੍ਰੀਤ ਸਾਹਿਬ ਜੀ, ਇਹ ਵੀ ਨਾਲ ਚੱਲੇ ਆ, ਲਖਵਿੰਦਰ ਸਿੰਘ ਜੀ, ਸਾਰੇ ਅਸੀਂ ਨਾਲ ਚੱਲੇ ਆ। ਸੋ ਠੀਕ ਹੈ ਜੀ, ਪੂਰਾ ਬਲੌਗ ਤੁਸੀਂ ਸਾਰਾ ਦੇਖਿਓ। ਅਸੀਂ ਜਾ ਰਹੇ ਹਾਂ, ਕਿੱਥੇ ਕਿੱਥੇ ਅਸੀਂ ਸਟੇ ਕਰਨੀ ਆ, ਕਿੱਥੇ ਕਿੱਥੇ ਕੀ ਕੀ ਗੱਲਬਾਤ ਆ, ਸਾਰੀ ਗੱਲਬਾਤ ਤੁਹਾਨੂੰ ਅਸੀਂ ਸਮਝਾਵਾਂਗੇ step by step. So page ਨੂੰ ਕਰ ਲਓ ਫੋਲੋ, ਇੰਸਟਾਗ੍ਰਾਮ ਤੇ ਵੀ ਰੀਲਾਂ ਸਾਰੀਆਂ ਪਾਵਾਂਗੇ ਆਪਾਂ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।